ਕੇਜਰੀਵਾਲ ਹੋਰਾਂ ਨੇ ਦਿੱਲੀ ਹਾਰ ਲਈ, ਬੀਜੇਪੀ ਨੇ ਦਿੱਲੀ ਜਿੱਤ ਲਈ, ਤੇ ਇਹਦਾ ਪੰਜਾਬ ਦੇ ਉੱਤੇ ਅਸਰ ਕੀ ਪਊਗਾ? ਕੀ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਉੱਤੇ ਦਿੱਲੀ ਦੇ ਚੋਣ ਨਤੀਜੇ ਅਸਰ ਪਾਉਣਗੇ? ਇਹਦਾ ਉੱਤਰ ਹਾਂ ਦੇ ਵਿੱਚ ਹੈ, ਇਹਦਾ ਉੱਤਰ ਨਾ ਦੇ ਵਿੱਚ ਨਹੀਂ। ਜੇਕਰ ਕੋਈ ਇਹ ਗੱਲ ਕਵੇ ਕਿ ਨਹੀਂ ਨਹੀਂ ਨਹੀਂ, ਪੰਜਾਬ ਦੇ ਉੱਤੇ ਕੋਈ ਅਸਰ ਨਹੀਂ ਪੈਂਦਾ, ਇਹਦਾ ਮਤਲਬ ਇਹ ਆ ਕਿ ਉਹ ਦਿਨ ਦੇ ਵਿੱਚ ਤਾਰੇ ਦੇਖਣ ਦੀ ਜ਼ਿੱਦ ਕਰ ਰਿਹਾ, ਉਹ ਰਾਤ ਦੇ ਵੇਲੇ ਸੂਰਜ ਦੇਖਣ ਦੀ ਇੱਛਾ ਪਾਲ ਰਿਹਾ ਤੇ ਉਹ ਹਕੀਕਤ ਨੂੰ ਕਬੂਲ ਨਹੀਂ ਕਰ ਰਿਹਾ। ਤੁਹਾਨੂੰ ਚੇਤੇ ਹੋਣਾ, ਪਿਛਲੇ ਕਈ ਹਫ਼ਤਿਆਂ ਤੋਂ ਚੋਣ ਪ੍ਰਚਾਰ ਮੁੱਕਣ ਵਾਲੇ ਦਿਨ ਤੱਕ ਆਮ ਆਦਮੀ ਪਾਰਟੀ ਦੀ ਸਮੁੱਚੀ ਵਜ਼ਾਰਤ ਦਿੱਲੀ ਦੇ ਵਿੱਚ ਬੈਠੀ ਸੀ। ਤੁਸੀਂ ਕਿਸੇ ਵਿਧਾਇਕ ਨੂੰ ਫੋਨ ਕਰਦੇ ਸੀ, ਤੁਸੀਂ ਕਿਸੇ ਮੰਤਰੀ ਨੂੰ ਫੋਨ ਕਰਦੇ ਸੀ, ਉੱਤਰ ਇੱਕੋ ਮਿਲਦਾ ਸੀ ਕਿ 4 ਦਿਨ ਹੋ ਗਏ ਇੱਥੇ ਆਇਆਂ ਨੂੰ ਦਿੱਲੀ ਦੇ ਵਿੱਚ, 8 ਦਿਨ ਹੋ ਗਏ ਦਿੱਲੀ ਦੇ ਵਿੱਚ ਆਇਆਂ ਨੂੰ, 6 ਦਿਨ ਹੋਰ ਲੱਗਣਗੇ, 15 ਦਿਨ ਅਸੀਂ ਹੋਰ ਲਾਉਣੇ ਆ, ਉਸ ਤੋਂ ਬਾਅਦ ਅਸੀਂ ਆਵਾਂਗੇ। ਪੰਜਾਬ ਦੀ ਪੂਰੀ ਵਜ਼ਾਰਤ ਦਿੱਲੀ ਦੇ ਵਿੱਚ ਸੀ, ਪੰਜਾਬ ਦੇ ਸਾਰੇ ਵਿਧਾਇਕ ਦਿੱਲੀ ਦੇ ਵਿੱਚ ਸੀ, ਪੰਜਾਬ ਦੇ ਵਿੱਚ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਪੰਜਾਬ ਦੇ ਚੇਅਰਮੈਨ, ਪੰਜਾਬ ਦੇ ਕੁਝ ਰਾਜ ਸਭਾ ਦੇ ਮੈਂਬਰ ਤੇ ਪੰਜਾਬ ਦੇ ਛੋਟੇ ਵੱਡੇ ਆਮ ਆਦਮੀ ਪਾਰਟੀ ਦੇ ਨੇਤਾ ਨੇ ਜਿਹੜੇ ਉਹ ਦਿੱਲੀ ਦੇ ਵਿੱਚ ਗਹਿ ਗੱਚ ਮੁਕਾਬਲੇ ਦੇ ਵਿੱਚ ਸਿਰ ਡਾਹ ਕੇ ਲੜਾਈ ਲੜਦੇ ਸੀ, ਪਰ ਨਤੀਜਾ ਪੱਖ ਦੇ ਵਿੱਚ ਨਹੀਂ ਆਇਆ। ਪਿਛਲੇ ਦਿਨੀ ਮੈਂ ਜਦੋਂ ਪ੍ਰਚਾਰ ਚੱਲ ਰਿਹਾ ਸੀਗਾ ਦਿੱਲੀ ਦੇ ਵਿੱਚ, ਇੱਕ ਆਮ ਆਦਮੀ ਪਾਰਟੀ ਦੇ ਵਿਧਾਇਕ ਨਾਲ ਗੱਲ ਕੀਤੀ ਸੀ। ਮੈਂ ਉਹਨੂੰ ਸਵਾਲ ਕੀਤਾ ਸੀ ਵੀ ਕਿੱਥੇ ਆ? ਉਹ ਕਹਿੰਦਾ ਜੀ ਮੈਨੂੰ 6 ਦਿਨ ਹੋ ਗਏ ਦਿੱਲੀ ਦੇ ਵਿੱਚ ਆਇਆ। ਮੈਂ ਕਿਹਾ ਜੀ ਕਿੰਨਾ ਚਿਰ ਰਹਿਣਾ? ਕਹਿੰਦੇ 10 ਦਿਨ ਮੇਰੇ ਇੱਥੇ ਹੋਰ ਲੱਗਣੇ ਆ। ਮੈਂ ਕਿਹਾ ਕਿਹੜੀ ਸੀਟ ਤੇ ਆ? ਕਹਿੰਦੇ ਕਾਲਕਾ ਜੀ ਸੀਟ ਦੇ ਉੱਤੇ ਆ। ਮੈਂ ਕਿਹਾ ਕਿੰਨੇ ਕੁ ਲੋਕ ਜਾਣਦੇ ਆ? ਕਹਿੰਦਾ ਮੈਨੂੰ ਇੱਕ ਵੀ ਨਹੀਂ। ਮੈਂ ਕਿਹਾ ਫੇਰ ਕਿਉਂ ਆਏ ਆ? ਕਹਿੰਦੇ ਪਾਰਟੀ ਨੇ ਆਖਿਆ। ਮੈਂ ਕਿਹਾ ਫਾਇਦਾ ਕੀ ਹੋਊਗਾ? ਕਹਿੰਦਾ ਫੇਸਬੁੱਕ ਤੇ ਫੋਟੋਆਂ ਪੈ ਜਾਣਗੀਆਂ, ਇੰਸਟਾਗ੍ਰਾਮ ਤੇ ਪੈ ਜਾਣਗੀਆਂ, ਅਸੀਂ ਹੁਕਮ ਵਜਾਉਣਾ, ਸਾਨੂੰ ਇੱਕ ਬੰਦਾ ਪਛਾਣਦਾ ਹੋਵੇ, ਸਾਨੂੰ ਲੱਖ ਬੰਦਾ ਪਛਾਣਦਾ ਹੋਵੇ, ਸਾਨੂੰ ਕੋਈ ਵੀ ਨਾ ਪਛਾਣਦਾ ਹੋਵੇ, ਅਸੀਂ ਹੁਕਮ ਵਜਾਉਣਾ। ਮਤਲਬ ਇਹਦਾ ਇਹ ਹੋਇਆ ਕਿ ਹੁਕਮ ਵਜਾਉਣ ਦੇ ਨਾਲ ਜਿੱਤਾਂ ਨਹੀਂ ਦਰਜ ਹੁੰਦੀਆਂ, ਕੰਮ ਦੇ ਨਾਲ ਜਿੱਤਾਂ ਦਰਜ ਹੁੰਦੀਆਂ। ਜਿਹੜੀ ਪੰਜਾਬ ਦੀ ਸਰਕਾਰ ਸੱਥਾਂ ਦੇ ਵਿੱਚੋਂ ਚੱਲੇਗੀ, ਉਹ ਦਿੱਲੀ ਦੀਆਂ ਗਲੀਆਂ ਦੇ ਵਿੱਚੋਂ ਚੱਲਣ ਲੱਗ ਪਈ ਸੀ। ਤੇ ਹੁਣ ਪੰਜਾਬ ਦੇ ਵਿੱਚ ਹੋਊ ਕੀ, ਲੋਕਾਂ ਦੇ ਮਨਾਂ ਵਿੱਚ ਸਵਾਲ ਆ। ਕੀ ਭਗਵੰਤ ਮਾਨ ਹੋਰੀ ਮੁੱਖ ਮੰਤਰੀ ਰਹਿਣਗੇ ਜਾਂ ਅਰਵਿੰਦ ਕੇਜਰੀਵਾਲ ਹੋਰਾਂ ਦਾ ਆਖਰੀ ਸੁਪਨਾ ਪੰਜਾਬ ਦੇ ਵਿੱਚ ਪੂਰਾ ਹੋਣਾ? ਕੀ ਉਹ ਭਗਵੰਤ ਮਾਨ ਦੇ ਨਾਲ ਜਿਹੜੀਆਂ ਦੂਰੀਆਂ ਕੁਝ ਹੱਦ ਤੱਕ ਚੱਲ ਰਹੀਆਂ, ਇਹਦੇ ਵਿੱਚ ਵਾਧਾ ਹੋਊਗਾ ਤੇ ਫਿਰ ਪੰਜਾਬ ਦੀ ਸੱਤਾ ਦੇ ਉੱਤੇ ਭਵਿੱਖੀ ਰਣਨੀਤੀ ਉਲੀਕਣਗੇ ਜਾਂ ਫਿਰ ਭਗਵੰਤ ਮਾਨ ਹੀ ਬ੍ਰਾਂਡ ਬਣੇ ਰਹਿਣਗੇ? ਇਹ ਲੋਕਾਂ ਦੇ ਮਨਾਂ ਵਿੱਚ ਸਵਾਲ ਪੈਦਾ ਹੋਇਆ। ਹਾਰਾਂ ਵੀ ਬਣਦੀਆਂ ਰਹਿੰਦੀਆਂ, ਜਿੱਤਾਂ ਵੀ ਹੁੰਦੀਆਂ ਰਹਿੰਦੀਆਂ। ਨਾ ਇਹ ਫੁਕਰੀ ਵਾਲੀ ਗੱਲ ਆ ਤੇ ਨਾ ਗੋਡੇ ਟੇਕਣ ਵਾਲੀ ਗੱਲ ਆ, ਮਸੋਸੇ ਜਾਣ ਵਾਲੀ ਗੱਲ ਆ। ਪਰ ਕੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਗਲਤੀਆਂ ਨਹੀਂ ਕਰ ਰਹੀ? ਜੇ ਕੁਝ ਗਲਤੀਆਂ ਕਰਨ ਦੇ ਕਰਕੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਹਾਰੀ, ਤਾਂ ਕੀ ਪੰਜਾਬ ਦੇ ਵਿੱਚ ਕੋਈ ਗਲਤੀ ਨਹੀਂ ਕੀਤੀ ਜਾ ਰਹੀ? ਇਹਦੇ ਬਾਰੇ ਤੁਹਾਨੂੰ ਵੀ ਪਤਾ, ਪਰ ਕੁਝ ਕੁ ਵਿਸ਼ਿਆਂ ਦੇ ਉੱਤੇ ਚਰਚਾ ਕਰ ਲੈਂਦੇ ਆ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਪੰਜਾਬ ਦੇ ਵਿੱਚ ਵਜ਼ਾਰਤ ਦੇ ਵਿੱਚ ਬੈਠੇ ਹੋਏ ਲੋਕ ਉਹ ਚੋਣ ਮੈਨੀਫੈਸਟੋ ਆਪਦੇ ਮੂਹਰੇ ਰੱਖ ਲੈਣ ਤੇ ਇੱਕ ਹੱਥ ਦੇ ਵਿੱਚ ਪੈਨ ਫੜ ਲੈਣ ਤੇ ਜਿਹੜੀਆਂ ਜਿਹੜੀਆਂ ਗੱਲਾਂ ਸੱਚੀ ਮੁੱਚੀ ਪੂਰੀਆਂ ਕੀਤੀਆਂ ਗਈਆਂ ਪਿਛਲੇ 3 ਸਾਲ ਦੇ ਵਿੱਚ, ਉਹਨਾਂ ਦੇ ਉੱਤੇ ਟਿੱਕ ਲਾਉਣੀ ਸ਼ੁਰੂ ਕਰ ਦੇਣ।
ਹਰ ਬੰਦੇ ਨੂੰ ਪਤਾ ਹੁੰਦਾ ਜੀ ਕਿ ਅਸੀਂ ਕੀਤਾ ਕੀ ਆ, ਮੈਂ ਕੀਤਾ ਕੀ ਆ। ਦੂਜੇ ਨੂੰ ਆਪਾਂ ਜਿੰਨਾ ਮਰਜ਼ੀ ਵਿਖਾਵਾ ਕਰੀਏ ਕਿ ਨਹੀਂ ਅਸੀਂ ਕਮਾਲ ਕਰਤੀ ਆ, ਪਰ ਪਤਾ ਹੁੰਦਾ ਅਸੀਂ ਕਿੰਨਾ ਕੁ ਕੁਝ ਕੀਤਾ। ਜੇ ਪੰਜਾਬ ਦੇ ਵਿੱਚ ਇਸ ਵੇਲੇ ਬੋਰਡ ਦੇਖੀਏ, ਜੇ ਬਿੱਲ ਬੋਰਡ ਦੇਖੀਏ, ਜੇ ਪੋਸਟਰ ਦੇਖੀਏ, ਜੇ ਅਖਬਾਰਾਂ ਦੇ ਇਸ਼ਤਿਹਾਰ ਦੇਖੀਏ, ਜੇ ਟੀਵੀ ਚੈਨਲਾਂ ਦੇ ਇਸ਼ਤਿਹਾਰ ਦੇਖੀਏ, ਤਾਂ ਬਹਿ ਜਾ ਬਹਿ ਜਾ ਹੋਈ ਪਈ ਆ। ਪਹਿਲਾ ਇੱਕ ਸਾਲ ਪੰਜਾਬ ਦੇ ਵਿੱਚ ਵੱਖ-ਵੱਖ ਮੰਤਰੀ ਸਾਹਿਬਾਨ ਨੇ ਗੱਲਾਂ ਦੇ ਨਾਲ ਬਹੁਤ ਜਚਾਇਆ, ਪਰ ਉਸ ਤੋਂ ਬਾਅਦ ਲੋਕ ਕੰਮ ਭਾਲਦੇ ਸਨ ਤੇ ਹਨ। ਅੱਜ ਪੰਜਾਬ ਦੇ ਵਿੱਚ ਕੱਚੇ ਮੁਲਾਜ਼ਮ ਪੱਕੇ ਹੋਣ ਨੂੰ ਤਰਸ ਰਹੇ ਆ। ਅੱਜ ਪੰਜਾਬ ਦੇ ਵਿੱਚ ਆਊਟਸੋਰਸ ਕਾਮੇ ਜਿਹੜੇ ਉਹ ਵਿਭਾਗਾਂ ਦੇ ਵਿੱਚ ਸ਼ਾਮਲ ਹੋਣ ਦੀ ਗੱਲ ਕਰ ਰਹੇ ਆ। ਅੱਜ ਪੰਜਾਬ ਦੇ ਵਿੱਚ ਬੇਅਦਬੀ ਦੇ ਮਾਮਲਿਆਂ ਦੇ ਖਿਲਾਫ ਕਾਨੂੰਨ ਬਣੇ, ਇਹਦੇ ਕਰਕੇ ਗੁਰਜੀਤ ਸਿੰਘ ਖਾਲਸਾ ਵਰਗੇ ਲੋਕ ਸੁਨਾਮ ਦੇ ਵਿੱਚ ਪਿਛਲੇ ਕਈ ਮਹੀਨਿਆਂ ਤੋਂ ਟਾਵਰ ਤੇ ਚੜ੍ਹੇ ਬੈਠੇ ਆ। ਅੱਜ ਪੰਜਾਬ ਦੇ ਵਿੱਚ ਕੰਪਿਊਟਰ ਅਧਿਆਪਕ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਾ ਕੇ ਮਰਨ ਵਰਤ ਤੇ ਬਹਿ ਜਾਂਦੇ ਆ। ਅੱਜ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਇਹ ਗੱਲ ਕਹਿੰਦੀਆਂ ਕਿ ਭਾਈ ਸੂਬੇ ਦੀ ਸਰਕਾਰ ਵੀ ਸਾਡੀਆਂ ਮੰਗਾਂ ਨੂੰ ਬੂਰ ਨਹੀਂ ਪਾ ਰਹੀ। ਅੱਜ ਪੰਜਾਬ ਦੇ ਵਿੱਚ ਔਰਤਾਂ ਇਹ ਗੱਲ ਕਹਿੰਦੀਆਂ ਕਿ ਸਾਨੂੰ 11-1100 ਰੁਪਈਆ ਨਹੀਂ ਮਿਲ ਰਿਹਾ। ਅੱਜ ਪੰਜਾਬ ਦੇ ਵਿੱਚ ਖਜ਼ਾਨਾ ਲੁੱਟਿਆ ਪੁੱਟਿਆ ਪਿਆ। ਅੱਜ ਪੰਜਾਬ ਦੇ ਵਿੱਚੋਂ VVIP culture ਕਿੰਨਾ ਖਤਮ ਹੋਇਆ ਆਪਾਂ ਜਾਣਦੇ ਹਾਂ। ਜਦੋਂ ਇਹ ਸਵਾਲ ਚੁੱਕੇ ਜਾਂਦੇ ਆ, ਉਦੋਂ ਆਮ ਆਦਮੀ ਪਾਰਟੀ ਦੇ ਕੁਝ ਨੇਤਾ ਕਹਿੰਦੇ ਕਿ ਪਿਛਲੀਆਂ ਸਰਕਾਰਾਂ ਨੇ ਜੋ ਕੀਤਾ ਅਸੀਂ ਉਹਦਾ ਇਸ ਵੇਲੇ ਹਿਸਾਬ ਕਿਤਾਬ ਕਰ ਰਹੇ ਹਾਂ। ਇਹ ਗੱਲਾਂ ਇੱਕ ਸਾਲ ਜੱਚਦੀਆਂ ਸਨ ਕਹਿਣੀਆਂ, ਇਹ ਗੱਲਾਂ 1.5 ਸਾਲ ਜੱਚਦੀਆਂ ਸਨ ਕਹਿਣੀਆਂ, ਹੁਣ ਨਹੀਂ। ਜੇ ਹੁਣ ਵੀ ਆਪਾਂ ਇਹ ਗੱਲ ਕਹਿੰਦੇ ਆ ਤਾਂ ਇਹ ਗੱਲ ਬਿਲਕੁਲ ਉਵੇਂ ਆ ਜਿਵੇਂ ਕੇਂਦਰ ਦੀ ਸਰਕਾਰ ਹਰ ਚੌਥੇ ਦਿਨ ਕਹਿੰਦੀ ਆ ਕੋਈ ਮੁੱਦਾ ਉੱਠਣ ਤੋਂ ਬਾਅਦ, ਆਜ਼ਾਦੀ ਕੇ ਬਾਅਦ ਕਾਂਗਰਸ ਨੇ ਕਿਆ ਕੀਆ। ਉਹਨਾਂ ਨੂੰ ਇਹ ਗੱਲ ਭੁੱਲ ਜਾਂਦੀ ਆ ਕਿ ਉਹ ਬੀਤੇ ਦੀ ਬਾਤ ਆ, ਪਿਛਲੇ ਲੰਮੇ ਸਮੇਂ ਤੋਂ ਅਸੀਂ ਕੇਂਦਰ ਦੀ ਸੱਤਾ ਦੇ ਉੱਤੇ ਕਾਬਜ਼ ਆ। ਜੇ ਅੱਜ ਵੀ ਆਮ ਆਦਮੀ ਪਾਰਟੀ ਇਹ ਗੱਲ ਕਹੂ ਕਿ ਅਸੀਂ ਨਵੇਂ ਹਾਂ, ਅਸੀਂ ਕ੍ਰਾਂਤੀ ਲੈ ਕੇ ਆਵਾਂਗੇ, ਅਸੀਂ ਸੁਪਨਿਆਂ ਨੂੰ, ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਾਂਗੇ, ਤਾਂ ਇਹ ਗੱਲਾਂ ਹੁਣ ਫੱਬਦੀਆਂ ਨਹੀਂ, ਜੱਚਦੀਆਂ ਨਹੀਂ, ਟੁੰਬਦੀਆਂ ਨਹੀਂ ਜਿਵੇਂ ਪਹਿਲਾਂ ਟੁੰਬਦੀਆਂ ਸਨ। ਦਿੱਲੀ ਦੇ ਵਿੱਚ ਹੋਈਆਂ ਗਲਤੀਆਂ ਤੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸਬਕ ਲੈਣਾ ਪੈਣਾ। ਭ੍ਰਿਸ਼ਟਾਚਾਰ ਅੱਜ ਵੀ ਚੱਲਦਾ, ਇਹਦੇ ਵਿੱਚ ਕੋਈ ਦੋ ਰਾਇ ਨਹੀਂ, ਵੱਖ-ਵੱਖ ਵਿਭਾਗਾਂ ਦੇ ਵਿੱਚ ਚੱਲਦਾ। ਨਸ਼ਾ ਤਸਕਰ ਪਹਿਲਾਂ ਵਾਂਗ ਹੀ ਹਨ। ਪੰਜਾਬ ਦੀ ਜਵਾਨੀ ਨਸ਼ਿਆਂ ਵਿੱਚ ਅੱਜ ਵੀ ਮਰ ਰਹੀ ਆ। ਪੰਜਾਬ ਦੇ ਵਿੱਚ ਚਾਈਨਾ ਡੋਰ ਕਰਕੇ ਕਤਲ ਹੋ ਰਹੇ ਆ, ਅਵਾਰਾ ਕੁੱਤਿਆਂ ਕਰਕੇ ਕਤਲ ਹੋ ਰਹੇ ਆ। ਆਪਣੇ ਕੋਲੋਂ ਇਹ ਵੀ ਮਸਲਾ ਹੱਲ ਨਹੀਂ ਹੋਇਆ। ਪੰਜਾਬ ਦੇ ਕੁਝ ਵਿਧਾਇਕ ਇਹ ਗੱਲ ਕਹਿੰਦੇ ਆ ਕਿ ਸਾਨੂੰ 3 ਥਾਵਾਂ ਦੇ ਉੱਤੇ ਰਿਪੋਰਟਿੰਗ ਕਰਨੀ ਪੈਂਦੀ ਆ। ਕੁਝ ਕੁ ਭਗਵੰਤ ਮਾਨ ਸਾਹਿਬ ਨੂੰ ਉੱਤਰਦਾਈ ਆ, ਕੁਝ ਕੁ ਅਰਵਿੰਦ ਕੇਜਰੀਵਾਲ ਨੂੰ ਸਨ, ਮੈਂ ਸਨ ਕਹਿਣਾ, ਹਨ ਦਾ ਪਤਾ ਨਹੀਂ ਕਿਉਂਕਿ ਉਹ ਹਾਰ ਗਏ ਆ। ਕੁਝ ਕੁ ਜਿਹੜੇ ਬਾਕੀ ਛੋਟੇ ਵੱਡੇ ਧੜੇ ਆ ਉਹਨਾਂ ਦੇ ਨਾਲ ਜੁੜੇ ਹੋਏ ਆ। ਪਾਰਟੀ ਅੰਦਰ ਖਾਤੇ ਕਿੰਨੀ ਕੁ ਇਕਜੁੱਟ ਆ, ਇਹਦੇ ਬਾਰੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਜਾਣਦੀ ਆ, ਬਾਕੀਆਂ ਕੋਲੇ ਭਾਵੇਂ ਪਰਦਾ ਪਿਆ ਰਵੇ।
ਕੀ ਪੰਜਾਬ ਦੇ ਵਿੱਚੋਂ ਨਸ਼ਾ ਮੁੱਕ ਗਿਆ? ਤੇ ਕੀ ਪੰਜਾਬ ਦੇ ਵਿੱਚ ਸੜਕਾਂ ਬਹੁਤ ਸੋਹਣੀਆਂ ਬਣ ਗਈਆਂ? ਕੀ ਪੰਜਾਬ ਦੇ ਵਿੱਚ ਇਸ ਵੇਲੇ ਪੁਲਾਂ ਦੀ ਬਹੁਤ ਸੋਹਣੀ ਉਸਾਰੀ ਹੋ ਗਈ? ਕੀ ਪੰਜਾਬ ਦੇ ਵਿੱਚ ਹਰ ਵਰਗ ਸੰਤੁਸ਼ਟ ਹੈ? ਕੀ ਪੰਜਾਬ ਦੇ ਵਿੱਚ ਸਰਕਾਰੀ ਪੈਸੇ ਦੀ ਵਰਤੋਂ ਹੋਈ ਹੈ ਜਾਂ ਦੁਰਵਰਤੋਂ? ਕੀ ਆਪਦੇ ਆਪ ਨੂੰ ਉਭਾਰਨ ਦੀਆਂ ਕੋਸ਼ਿਸ਼ਾਂ ਨਹੀਂ ਕੀਤੀਆਂ ਗਈਆਂ? ਤੇ ਕੀ ਆਪਾਂ ਇਹ ਸਾਰੀਆਂ ਗੱਲਾਂ ਕਹਿ ਕੇ ਸੱਤਾ ਦੇ ਵਿੱਚ ਆਏ ਆ? ਆਮ ਆਦਮੀ ਪਾਰਟੀ ਦੇ ਆਗੂ ਖੁਦ ਨੂੰ ਸਵਾਲ ਕਰ ਲੈਣ। ਮੈਂ ਇਹ ਗੱਲਾਂ ਤਾਂ ਕਹਿ ਰਿਹਾ, ਹਾਲੇ 2 ਸਾਲ ਪਏ ਆ। ਤੁਸੀਂ ਇਸ ਵੇਲੇ ਰੋਡਵੇਜ਼ ਮਹਿਕਮੇ ਦਾ ਹਾਲ ਕੀ ਹੋਇਆ ਪਿਆ ਆਪੇ ਦੇਖੋ, ਪਾਵਰਕਾਮ ਡਿਪਾਰਟਮੈਂਟ ਦਾ ਹਾਲ ਕੀ ਹੋਇਆ ਪਿਆ ਆਪੇ ਦੇਖੋ, ਪੰਜਾਬ ਦੇ ਵਿੱਚ ਕਿੱਥੇ ਕਿੱਥੇ ਪੈਸੇ ਫਸੇ ਪਏ ਆ ਇਹ ਆਪੇ ਦੇਖੋ, ਕਿਹਨਾਂ ਦੇ ਕੋਲੋਂ ਆਪਾਂ ਪੈਸੇ ਕਢਵਾ ਨਹੀਂ ਸਕੇ ਆਪੇ ਦੇਖੋ, ਨਸ਼ਾ ਤਸਕਰ ਕਿੰਨੇ ਕੁ ਮੁੱਕ ਗਏ ਆਪੇ ਦੇਖੋ, ਤੇ ਵੱਖ-ਵੱਖ ਮਹਿਕਮਿਆਂ ਦੇ ਵਿੱਚ ਇਮਾਨਦਾਰੀ ਕਿੰਨੀ ਕੁ ਆਈ ਆ ਆਪੇ ਦੇਖੋ, VVIP culture ਕਿੰਨਾ ਖਤਮ ਹੋਇਆ ਆਪੇ ਦੇਖੋ, ਕੀ ਪੰਜਾਬ ਦੇ ਵਿੱਚ ਨਿੱਤ ਕਤਲੋ ਗਾਰਦ ਨਹੀਂ ਹੁੰਦੀ ਇਹ ਆਪੇ ਦੇਖੋ, ਕੀ ਪੰਜਾਬ ਦੇ ਕੁਝ ਨੇਤਾ ਜਿਹੜੇ ਉਹ ਸਰਕਾਰੀ ਗੱਡੀਆਂ ਦੀਆਂ ਡਾਰਾਂ ਲੈ ਕੇ ਨਹੀਂ ਨਿਕਲਦੇ ਇਹ ਆਪੇ ਦੇਖੋ। ਤੇ ਜਿਹੜੀਆਂ ਗੱਲਾਂ ਮੈਂ ਆਪੇ ਦੇਖੋ ਕਹਿਣਾ, ਇਹਨਾਂ ਦੇ ਹੀ ਤੁਸੀਂ ਖਿਲਾਫ ਸੀ, ਇਹਨਾਂ ਦੇ ਹੀ ਦਿੱਲੀ ਵਾਲੇ ਖਿਲਾਫ ਸੀ। ਹਾਲੇ 2 ਸਾਲ ਪਏ ਨੇ, 2 ਸਾਲ ਦਾ ਸਮਾਂ ਪਿਆ, ਹਾਲੇ 3 ਵਰੇ ਪੂਰੇ ਹੋਏ ਆ। 2 ਸਾਲ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੇ ਨਵੇਂ ਚਿਹਰੇ ਵੀ ਪੈਦਾ ਕਰਨੇ ਪੈਣਗੇ। ਭਗਵੰਤ ਮਾਨ ਦੇ ਸਿਰ ਦੇ ਉੱਤੇ ਪਿਛਲੀ ਵਾਰ ਚੋਣ ਲੜੀ ਤੇ ਜਿੱਤੀ, ਹੋਰ ਕੁਝ ਵੀ ਨਹੀਂ ਸੀ। ਅੱਜ ਵੀ ਪੰਜਾਬ ਦੇ ਵਿੱਚ ਵੱਡੇ ਚਿਹਰਿਆਂ ਦੀ ਆਮ ਆਦਮੀ ਪਾਰਟੀ ਦੇ ਕੋਲੇ ਘਾਟ ਆ। ਜਿਨ੍ਹਾਂ ਨੂੰ ਅਸੀਂ ਦਿੱਲੀ ਦੇ ਵਿੱਚ ਵੱਡੇ ਮੰਨਦੇ ਸੀ, ਉਹ ਦਿੱਲੀ ਦੇ ਵਿੱਚ ਛੋਟੇ ਹੋ ਕੇ ਰਹਿ ਗਏ ਆ। ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਦੂਜੀ ਵਾਰ ਸਰਕਾਰ ਬਣਾ ਸਕੂ ਕਿ ਨਹੀਂ ਬਣਾ ਸਕੂ, ਇਹਦੇ ਬਾਰੇ ਹੁਣ ਚੈਨਲਾਂ ਦੇ ਉੱਤੇ ਡਿਬੇਟ ਚੱਲਣੀ ਸ਼ੁਰੂ ਹੋ ਜਾਣੀ ਹੈ। ਦਿੱਲੀ ਦੇ ਚੋਣ ਨਤੀਜਿਆਂ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੱਕ ਦੇ ਉੱਤੇ ਕਿੰਨੀ ਸੱਟ ਮਾਰਨੀ ਹੈ, ਇਹਦੇ ਬਾਰੇ ਚਰਚਾ ਸ਼ੁਰੂ ਹੋ ਜਾਣੀ ਹੈ। ਬੀਜੇਪੀ ਦੀ ਦਿੱਲੀ ਦੇ ਵਿੱਚ ਜਿੱਤ ਪੰਜਾਬ ਦੇ ਵਿੱਚ ਕਿੰਨਾ ਕੁ ਰੰਗ ਦਿਖਾਊ, ਕੀ ਪੰਜਾਬ ਦੇ ਵਿੱਚ ਵੀ ਬੀਜੇਪੀ ਆਊ, ਇਸ ਗੱਲ ਦੀ ਚਰਚਾ ਚੱਲ ਪੈਣੀ ਆ। ਕਾਂਗਰਸ ਦਾ ਜਿਵੇਂ ਉੱਥੇ ਭੱਠਾ ਗੁੱਲ ਹੋਇਆ, ਕਿ ਇੱਥੇ ਪੰਜਾਬ ਦੇ ਵਿੱਚ ਵੀ ਹੋ ਜਾਊ, ਇਹ ਚਰਚਾ ਚੱਲ ਪੈਣੀ ਆ। ਹੁਣ ਕਈ ਲੋਕ ਇਹ ਗੱਲ ਕਹਿਣਗੇ ਬਈ ਦੇਖੋ, ਆਮ ਆਦਮੀ ਪਾਰਟੀ ਤੋਂ ਲੋਕ ਪੰਜਾਬ ਦੇ ਵਿੱਚ ਨਿਰਾਸ਼ ਆ, ਬੀਜੇਪੀ ਕਿਉਂਕਿ ਕਿਸਾਨਾਂ ਦੇ ਨਾਲ ਜੁੜੀ ਨਹੀਂ ਹੈਗੀ, ਇਸ ਕਰਕੇ ਗੱਲ ਨਹੀਂ ਬਣਨੀ, ਅਕਾਲੀ ਦਲ ਇਸ ਵੇਲੇ ਆਪਣਾ ਆਧਾਰ ਗਵਾ ਚੁੱਕਿਆ ਤੇ ਗੱਲ ਕਾਂਗਰਸ ਦੇ ਉੱਤੇ ਆ ਕੇ ਮੁੱਕ ਜਾਣੀ ਵੀ ਕਾਂਗਰਸ ਦੀ ਸਰਕਾਰ ਬਣੂ। ਬਿਨਾਂ ਸ਼ੱਕ ਕਾਂਗਰਸ ਆ ਜਿਹੜੀ ਉਹ ਪੰਜਾਬ ਦੇ ਵਿੱਚ ਕਾਫੀ ਸਰਗਰਮ ਆ, ਟੱਕਰ ਦੇ ਵਿੱਚ ਆ, ਪਰ ਕਾਂਗਰਸ ਵੀ ਆਪਣੇ ਭਾਰ ਨਾਲ ਡਿੱਗਣ ਦੀ ਸੰਭਾਵਨਾ ਦੇ ਵਿੱਚ ਆ। ਕਾਂਗਰਸ ਦੇ ਵਿੱਚ ਇਸ ਵੇਲੇ 5 ਮੁੱਖ ਮੰਤਰੀ ਤੁਰੇ ਫਿਰਦੇ ਆ। ਕਾਂਗਰਸ ਦੇ ਵਿੱਚ ਰਾਜਾ ਵੜਿੰਗ ਸਾਹਿਬ ਵੀ ਮੁੱਖ ਮੰਤਰੀ ਆ, ਸਰਦਾਰ ਪ੍ਰਤਾਪ ਸਿੰਘ ਬਾਜਵਾ ਵੀ ਮੁੱਖ ਮੰਤਰੀ ਦਾ ਚਿਹਰਾ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਵੀ ਹੋ ਸਕਦੇ ਆ, ਚਰਨਜੀਤ ਸਿੰਘ ਚੰਨੀ ਵੀ ਹੋ ਸਕਦੇ ਆ, ਪ੍ਰਗਟ ਸਿੰਘ ਵੀ ਹੋ ਸਕਦੇ ਆ, ਤੇ ਵਿੱਚ ਵਿਚਾਲੇ ਸ਼ਾਇਦ ਨਵਜੋਤ ਸਿੰਘ ਸਿੱਧੂ ਵੀ ਆਪਣੀ ਹਾਜ਼ਰੀ ਦਰਜ ਕਰਵਾਉਣ ਆ ਜਾਣ।
ਜਿਹਨੂੰ ਵੀ ਚਿਹਰਾ ਐਲਾਨ ਦਿੱਤਾ ਗਿਆ, ਬਾਕੀਆਂ ਨੇ ਉਹਦੀ ਵਿਰੋਧਤਾ ਕਰਨੀ ਹੈ, ਇਹ ਗੱਲ 100% ਹੈ। ਮੈਂ ਇਸੇ ਕਰਕੇ ਕਹਿੰਦਾ ਕਾਂਗਰਸ ਆਪਦੇ ਭਾਰ ਨਾਲ ਡਿੱਗ ਸਕਦੀ ਹੈ। ਜਿਵੇਂ ਕਿ ਪਹਿਲਾਂ ਅੰਦਾਜ਼ੇ ਹੁੰਦੇ ਸੀ ਕਿ ਆਮ ਆਦਮੀ ਪਾਰਟੀ ਨੂੰ ਸੀਟਾਂ ਤਾਂ ਬਹੁਤ ਮਿਲ ਗਈਆਂ, 92 ਮਿਲ ਗਈਆਂ, ਪਰ ਇਹ ਆਪਣੀ ਭਾਰ ਨਾਲ ਨਾ ਡਿੱਗ ਪਵੇ। ਹਾਲੇ ਤੱਕ ਡਿੱਗਣੋਂ ਬਚੀ ਹੋਈ ਹੈ ਕਿਉਂਕਿ ਦਿੱਲੀ ਵਾਲਿਆਂ ਨੇ ਕਾਬੂ ਬਹੁਤ ਕੀਤਾ ਹੋਇਆ, ਪਰ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜੀ ਸੱਥਾਂ ਦੇ ਵਿੱਚੋਂ ਸਰਕਾਰ ਚੱਲਣੀ ਸੀ, ਉਹ ਕਿੰਨੀ ਕੁ ਕਾਮਯਾਬ ਹੋਈ ਆ। ਇਹ ਗੱਲ ਮਨ ਨੂੰ ਠੁੰਮਣਾ ਦੇਣ ਵਾਲੀ ਆ ਵੀ ਭਾਈ ਦੇਖੋ, ਬਾਕੀਆਂ ਨਾਲੋਂ ਤਾਂ ਚੰਗੇ ਆ ਨਾ। ਜੇ ਬਾਕੀਆਂ ਨਾਲੋਂ ਚੰਗੇ ਆ, ਇਸੇ ਕਰਕੇ ਤਾਂ 92 ਮਿਲੀਆਂ। ਜੇ ਬਾਕੀ ਚੰਗੇ ਹੁੰਦੇ ਤਾਂ ਇਹਨਾਂ ਨੂੰ ਲੋਕਾਂ ਨੇ ਮੂਹਰੇ ਕਿਉਂ ਲੈ ਕੇ ਆਉਣਾ ਸੀ? ਪਰ ਪਹਿਲਾਂ ਗੱਲ ਹੁੰਦੀ ਆ ਇੱਕ ਧਾਰਨਾ ਤੇ ਆਧਾਰਿਤ, ਫਿਰ ਗੱਲ ਹੁੰਦੀ ਆ ਕੰਮ ਤੇ ਆਧਾਰਿਤ। ਪੰਜਾਬ ਦੇ ਲੋਕਾਂ ਦੀ ਰਾਏ ਬਹੁਤ ਛੇਤੀ ਬਦਲਦੀ ਆ। ਪੰਜਾਬ ਦੇ ਲੋਕਾਂ ਦੀ ਰਾਏ ਇਉਂ ਤਿਲਕਦੀ ਆ ਜਿਵੇਂ ਹੱਥ ਦੇ ਵਿੱਚੋਂ ਮੱਛੀ ਤਿਲਕ ਜਾਂਦੀ ਆ। ਪੰਜਾਬ ਦੇ ਲੋਕ ਕਿਸੇ ਇੱਕ ਥਾਂ ਦੇ ਉੱਤੇ ਸਥਿਰ ਨਹੀਂ ਰਹਿੰਦੇ। ਜੇ ਉੱਤੇ ਲਿਜਾਣਾ ਜਾਣਦੇ ਆ, ਥੱਲੇ ਵੀ ਲਿਆਉਣਾ ਜਾਣਦੇ ਆ। ਪੰਜਾਬ ਦੇ ਵਿੱਚ ਜੇਕਰ ਫਰੀਦਕੋਟ ਦੇ ਵਿੱਚ ਐਨ ਮੌਕੇ ਦੇ ਉੱਤੇ ਆ ਕੇ ਸਰਬਜੀਤ ਸਿੰਘ ਖਾਲਸਾ ਜਿੱਤ ਸਕਦੇ ਤੇ ਆਮ ਆਦਮੀ ਪਾਰਟੀ ਹਾਰ ਸਕਦੀ ਆ, ਤਾਂ ਪੰਜਾਬ ਦੇ ਵਿੱਚ 2027 ਦੇ ਵਿੱਚ ਵੀ ਕੁਝ ਵੀ ਹੋ ਸਕਦਾ ਹੈ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇਹ ਗੱਲ ਸੋਚਣੀ ਪਊਗੀ ਆਉਂਦੇ 2 ਸਾਲਾਂ ਦੇ ਵਿੱਚ ਕਿ ਅਸੀਂ ਆਪਣੇ ਦਰੀਆਂ ਝਾੜਨ ਵਾਲੇ ਲੋਕ ਬਚਾ ਕੇ ਰੱਖਣੇ ਆ ਜਿਹੜੇ ਕਿ ਨਹੀਂ ਬਚਾਏ ਗਏ। ਅਸੀਂ ਕੰਧਾਂ ਤੇ ਪੋਸਟਰ ਲਾਉਣ ਵਾਲੇ ਬੰਦੇ ਬਚਾ ਕੇ ਰੱਖਣੇ ਜਿਹੜੇ ਕਿ ਨਹੀਂ ਬਚਾਏ ਗਏ। ਬੂਥਾਂ ਦੇ ਉੱਤੇ ਬੈਠ ਕੇ ਲੜਾਈਆਂ ਲੜਨ ਵਾਲਿਆਂ ਦੀ ਕਦਰ ਕਰਨੀ ਪੈਣੀ ਆ, ਪਰਚੋ ਪਰਚੀ ਹੋਣ ਵਾਲਿਆਂ ਦੀ ਕਦਰ ਕਰਨੀ ਪੈਣੀ ਆ, ਧਰਨੇ ਲਾਉਣ ਵਾਲਿਆਂ ਦੀ ਕਦਰ ਕਰਨੀ ਪੈਣੀ ਆ। ਤੁਸੀਂ ਕਦਰ ਨਹੀਂ ਕੀਤੀ 3 ਵਰਿਆਂ ਦੇ ਵਿੱਚ, ਮੈਂ ਨਹੀਂ ਕਹਿੰਦਾ, ਤੁਹਾਡੀ ਪਾਰਟੀ ਦੇ ਲੋਕ ਕਹਿੰਦੇ ਆ। ਮੈਂ ਤਾਂ ਇੱਕ ਵੋਟਰ ਹਾਂ, ਪੱਤਰਕਾਰ ਵੀ ਬਾਅਦ ਦੀ ਗੱਲ ਆ। ਪਰ ਜੇਕਰ ਤੁਹਾਡੇ ਕੋਲੇ ਸੱਚੀ ਮੁੱਚੀ ਦਰੀਆਂ ਵਾਲੇ ਬੰਦੇ ਹੁੰਦੇ, ਰਿਕਸ਼ਾ ਚਾਲਕ ਹੁੰਦੇ, ਨੌਕਰੀਆਂ ਛੱਡ ਕੇ ਤੁਹਾਡੇ ਨਾਲ ਜੁੜਨ ਵਾਲੇ ਬੰਦੇ ਹੁੰਦੇ, ਤੁਹਾਡੇ ਨਾਲ ਆਪਣੀਆਂ ਨੌਕਰੀਆਂ ਤੋਂ ਵੇਲੇ ਤੋਂ ਪਹਿਲਾਂ ਅਸਤੀਫਾ ਦੇਣ ਵਾਲੇ ਬੰਦੇ ਹੁੰਦੇ, ਤਾਂ ਫਿਰ ਭਾਈ ਇਧਰੋਂ ਇੱਧਰ ਆਇਆਂ ਨੂੰ ਟਿਕਟਾਂ ਨਾ ਮਿਲਦੀਆਂ ਤੇ ਇਧਰੋਂ ਇੱਧਰ ਆਇਆਂ ਨੂੰ ਟਿਕਟਾਂ ਨਾ ਮਿਲਦੀਆਂ। ਆਮ ਆਦਮੀ ਪਾਰਟੀ ਦਿੱਲੀ ਦੀ ਹਾਰ ਤੋਂ ਬਾਅਦ ਪੰਜਾਬ ਦੇ ਵਿੱਚੋਂ ਸਬਕ ਲਵੇ। ਦਿੱਲੀ ਦੇ ਵਿੱਚ ਬਹੁਤ ਕੁਝ ਬਦਲਿਆ ਪੰਜਾਬ ਦੇ ਨਾਲੋਂ। ਦਿੱਲੀ ਦੀ ਅਰਥ ਵਿਵਸਥਾ, ਦਿੱਲੀ ਦੇ ਮਸਲੇ ਹੋਰ ਆ ਤੇ ਪੰਜਾਬ ਦੇ ਲੋਕਾਂ ਦੇ ਮਸਲੇ ਹੋਰ ਆ। ਪੰਜਾਬ ਦੇ ਲੋਕਾਂ ਦਾ ਦਿਲ ਜਿੱਤਣਾ ਪਊਗਾ ਜੇਕਰ 2 ਸਾਲਾਂ ਬਾਅਦ 2027 ਦੇ ਵਿੱਚ ਪੈਣ ਵਾਲੀਆਂ ਵੋਟਾਂ ਦੇ ਵਿੱਚ ਆਪ ਦੁਹਰਾ ਚਾਹੁੰਦੀ ਹੈ, ਸੱਚੀ ਮੁੱਚੀ ਬਦਲਾਅ ਚਾਹੁੰਦੀ ਹੈ, ਜੇ ਚਾਹੁੰਦੀ ਹੈ ਜੀ ਕਿ ਸਾਡੇ ਪਿੜ ਪੱਲੇ ਕੁਝ ਪਵੇ। ਨਹੀਂ ਤਾਂ ਫਿਰ ਜਿਵੇਂ ਬਾਕੀ ਧੂੜ ਦੇ ਵਿੱਚ ਕੁਝ ਨਹੀਂ ਦਿਸਦਾ ਤੇ ਇਹ ਵੀ ਨਹੀਂ ਦਿਸਣੇ। ਇਹ ਮੈਂ ਨਹੀਂ ਕਹਿੰਦਾ, ਜਿੱਥੇ 4 ਬੰਦੇ ਬੈਠਣ ਇਹਦੇ ਬਾਰੇ ਉੱਥੇ ਬਹਿ ਕੇ, ਭੇਸ ਬਦਲ ਕੇ ਬਹਿ ਕੇ ਸੋਚ ਵਿਚਾਰ ਕਰਨ ਦੀ ਲੋੜ ਹੈ, ਕੁਝ ਨਾ ਕੁਝ ਪੱਲੇ ਨਾਲ ਬੰਨ੍ਹ ਕੇ ਮੁੜਨ ਦੀ ਲੋੜ ਹੈ। ਵੇਹਨੇ ਕੀ ਬਣਦਾ, ਪਰ ਦਿੱਲੀ ਦੇ ਚੋਣ ਨਤੀਜੇ ਪੰਜਾਬ ਤੇ ਅਸਰ ਛੱਡਣਗੇ ਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਪੰਜਾਬ ਦੇ ਉੱਤੇ ਅਸਰ ਛੱਡੂਗੀ ਤੇ ਆਮ ਆਦਮੀ ਪਾਰਟੀ ਦਿੱਲੀ ਦੀ ਹਾਰ ਤੋਂ ਬਾਅਦ ਪੰਜਾਬ ਦੇ ਵਿੱਚ ਸਬਕ ਲਵੇ, ਸਮੇਂ ਦੀ ਬਹੁਤ ਵੱਡੀ ਲੋੜ ਆ।